ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਗਰ ਆਈ ਚਮਕੌਰ ਸਾਹਿਬ amrali ਤੋਂ, ਤੇ ਅਸੀਂ ਨਾ ਸਾਡਾ ਨਾ ਥੋੜੇ ਕੁ ਦਿਨ ਪਹਿਲਾਂ ਤਿੰਨ ਬਾਈ ਤਰੀਕ ਨੂੰ ਰਾਤ ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਤਾ ਜੀ, ਜਿਹਦੀ ਅਸੀਂ ਬਰਾਮਦੀ ਵੱਖ-ਵੱਖ ਕੈਮਰਿਆਂ ਤੋਂ ਕਰਦੇ ਕਰਦੇ ਅੱਜ ਅਸੀਂ ਬੀਬੀਪੁਰ ਤੋਂ, ਕਿਹੜਾ ਪਿੰਡ ਆ ਵੀਰੇ? ਬੌਪਰ ਪਿੰਡ ਪਹੁੰਚ ਗਏ। ਆਜੋ, ਬਾਕੀ ਤੁਹਾਨੂੰ ਟਰੈਕਟਰ ਟਰਾਲੀ ਸਾਰਾ ਕੁਝ ਦਿਖਾ ਦਿੰਦੇ ਆ।
ਉਹ ਇਹਦੇ ਨਾਲ ਦਾ ਦੂਆ ਬੰਦਾ ਦੇਖੋ ਕਿੱਥੇ ਆ। ਆਹ ਗੱਡੀ ਮੂਹਰੇ ਲੱਗੀ ਹੋਈ ਸੀ, ਆਹ ਖੜਾ ਟਰੈਕਟਰ। ਦੇਖੋ ਟਰੈਕਟਰ ਦਾ ਹੁਲੀਆ ਹੀ ਬਦਲਤਾ ਬਦਲਤਾ। ਕਹਿੰਦਾ ਮੇਰੇ ਕੋਲ ਖੜਾ ਕੇ ਗਿਆ ਕੋਈ। ਦੇਖੋ ਛਤਰੀ ਖੋਲਤੀ, ਮੂਹਰੇ ਬੈਂਪਰ ਖੋਲਤਾ, ਆ ਬੇਟ ਪਾਏ ਹੋਏ ਸੀ ਉਹ ਵੀ ਖੋਲਤੇ। ਉਹ ਹੈ ਕਿੱਥੇ? ਉਹ ਸਲਾਂਸਰ ਵੀ ਬਦਲਤਾ ਮੈਨੂੰ ਲੱਗਦੀ ਨਾ।
ਸਮਾਨ ਚੱਕ ਲਾਂਗੇ ਆਪਾਂ, ਟੈਨਸ਼ਨ ਕਰ ਲੈਣਾ।
ਹਾਂ, ਉਹ ਹੈ ਕਿੱਥੇ ਆ ਬੇਟ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਡੀ ਮਿਹਨਤ ਰਾਸ ਪੈ ਗਈ ਆ, ਸਾਡਾ ਮਾਪ ਮਿਲ ਗਿਆ ਸਾਨੂੰ, ਸਾਡਾ ਭਾਈ ਕਮਾਊ ਪੁੱਤ। ਧੰਨਵਾਦ ਬਾਈ ਆ ਵੀਰ ਉਹਨਾਂ ਦਾ।
ਮੈਂ ਤੈਨੂੰ ਦੱਸਾਂ,
ਆਹ ਗੱਡੀ ਆ ਬਾਈ ਸਵਿਫਟ,
ਇਹ ਵੀ ਮੇਰੀ ਵਿੱਚ ਹੀ ਆ।
ਆਹ ਕੁਲਵਿੰਦਰ ਖੜਾ ਪੰਚ ਸਾਡੇ ਨਾਲ, ਆਹ ਗੱਡੀ ਦੀ, ਤੇ ਆਹ ਵੀਰੇ ਆਪਣਾ ਟਰਾਲਾ ਹੈ। ਮਿਹਨਤ ਪੈ ਗਈ ਬਾਈ ਰਾਸ। ਹਾਂ।
ਤੁਸੀਂ ਵੀਰੇ ਜਾਓ ਮਾੜਾ ਜਿਹਾ, ਅਸੀਂ ਉਹਨੂੰ।